ਆਹ ਸਾਰੀ ਗੈਂਗ ਇਸ ਬੰਦੇ ਦੀ ਹੈ।
भाई हम ਪੈਗ ਲੱਗਿਆ ਉਹਦਾ ਬੰਦੇ ਦਾ ਦਾਗਲਾ।
ਉਹ ਲੈ ਕੇ ਸਾਰਿਆਂ ਨੂੰ ਦੇਖ, ਪੈਗ ਲੱਗਿਆ, ਦਾਰੂ ਪੀਤੀ ਹੋਈ ਹੈ। ਲਓ ਵੀ ਅੱਜ ਆਪਾਂ ਕਰਦੇ ਹਾਂ ਕੀਰਤਪੁਰ ਸਾਹਿਬ ਤੇ ਤੁਹਾਨੂੰ ਦਿਖਾਉਣਾ ਜਿਹੜੇ ਆਪਾਂ ਇੱਥੇ ਆ ਕੇ ਆਪਣੇ ਜਿਹੜੇ ਫੁੱਲ ਨੇ ਉਹ ਤੇਰਦੇ ਹਾਂ ਤੇ ਉਹਨਾਂ ਨੂੰ ਜਦੋਂ ਉਹਨਾਂ ਦੇ ਨਾਲ ਆਪਾਂ ਕੋਈ ਸਮਾਨ ਤੇਰਦੇ ਹਾਂ ਤੇ ਉਹ ਸਮਾਨ ਆ ਜਿਹੜਾ ਉਹ ਆਹ ਜਿਹੜੇ ਮੁੰਡੇ ਨੇ ਦੇਖੋ ਲੈ ਕੇ ਜਾਂਦੇ ਨੇ। ਜਿਹੜਾ ਵੀ ਕੋਈ ਸਮਾਨ ਮਿਲਦਾ ਇਹ ਮੂੰਹ 'ਚ ਪਾਈ ਜਾਂਦੇ ਨੇ।
ਉਹ ਜਵਾਕ ਤਾਂ ਬਾਲੀਆਂ ਭੈੜਿਆ ਵੀਡੀਓ ਬਣਾਉਂਦਾ, ਉਹ ਛੋਟਾ ਜਿਹਾ ਉਹ ਫੁਰਤੀ ਵਾਲੀ ਇਹਦੇ ਇੱਧਰ ਵੀ ਫੋਟੋ ਨਹੀਂ ਲੱਗਦੇ।
ਇੱਕ ਚੀਜ਼ ਹੋਰ ਹੈ, ਇਹ ਮੈਨੂੰ ਸਾਰੇ ਭਈਏ ਲੱਗਦੇ ਨੇ ਹੈਂ, ਸਾਰੇ ਪ੍ਰਵਾਸੀ ਨੇ।
ਪਾਇਆ ਕੁਛ ਪਾਇਆ ਨਾਲ ਹੀ ਰੱਖ।
ਪ੍ਰਵਾਸੀਆਂ ਨੇ ਮੇਰੇ ਸਾਲਿਆਂ ਨੇ ਸਾਰੇ ਪਾਸੇ ਕਬਜ਼ਾ ਕਰ ਰੱਖਿਆ। ਨਾ ਕੱਢ ਪੈਸੇ, ਤੂੰ ਨਾ ਕੱਢ, ਅਸੀਂ ਤਾਂ ਬਣਾਵਾਂਗੇ ਵੀਡੀਓ, ਅਸੀਂ ਤਾਂ ਬਣਾਵਾਂਗੇ।
ਨਾਲੇ ਲੰਗਰ। ਕਿਵੇਂ ਕੀ ਕਹਿ ਰਹੇ? ਹੋ ਗਿਆ ਉਰੀ।
ਕੌਣ ਕਹਿੰਦਾ? ਕਹਿੰਦੇ ਸਾਡੀ ਵੀਡੀਓ ਨਾ ਬਣਾਓ, ਵੀ ਅਸੀਂ ਸਮਾਨ ਕੱਢਦੇ ਹਾਂ ਵਿੱਚੋਂ ਦਿਖਾਓ ਨਾ, ਵੀ ਲੋਕਾਂ 'ਚ ਸਾਡੀ ਵੀਡੀਓ ਜਾਊਗੀ ਸਾਨੂੰ ਚੱਕ ਲੈਣਗੇ। ਚੱਕਣਾ ਤਾਂ ਬਣਦਾ ਹੀ ਹੈ, ਗਲਤ ਕੰਮ ਕਰਦੇ ਹੋ। ਲੋਕ ਤਾਂ ਆਪਦੀ ਸ਼ਰਧਾ ਭਾਵਨਾ ਦੇ ਨਾਲ ਪਾ ਕੇ ਜਾਂਦੇ ਨੇ, ਤੁਸੀਂ ਅੰਦਰੋਂ ਚੱਕ ਚੱਕ ਸਮਾਨ ਖਾਈ ਜਾਂਦੇ ਹੋ। ਇਹਨਾਂ ਨੂੰ ਕੁਛ ਹੁੰਦਾ ਹੀ ਨਹੀਂ ਹਨਾ। ਸਾਰੇ ਪ੍ਰਵਾਸੀ ਨੇ ਇਹ।
मैं किसी का हेड नहीं रहता हूँ,
ਤੂੰ ਕਿਹਦਾ ਹੈਡ ਹੈ? ਉਹ ਮੁੜ ਗਿਆ, ਕਹਿੰਦਾ ਮੈਂ
मैं तो घूमने के लिए आया हूँ, ऐसा को देखने के लिए।
ਦੇਖਣੇ ਕੇ ਲਈ ਨਹੀਂ ਆਇਆ, ਤੂੰ ਇਹਨਾਂ ਦਾ ਹੈਡ ਹੈ।
मैं भी आया हूँ यहाँ से जलंधर से।
ਅਸੀਂ ਵੀ ਤੇਰੇ ਵਰਗੇ ਆ, ਅਸੀਂ ਉੱਥੇ ਅਸੀਂ ਪਿੰਡ ਕਰ ਲੈਂਦੇ, ਤੁਸੀਂ ਉਰੇ।
मैं भी जलंधर से आया। ਓਏ ਜਰਾਬਾਂ ਵੀ ਨਾਲ ਪਾਈ ਫਿਰਦਾ ਓਏ।
ਕਿੰਨੇ ਕਿੰਨੇ ਬੰਦੇ ਨੇ ਇਹ ਤੇਰੇ? ਕਿੰਨੇ ਬੰਦੇ ਨੇ ਇਹ ਤੇਰੇ ਬੰਦੇ ਕਿੰਨੇ ਨੇ ਅੱਜ?
मेरे बंदा कोई नहीं है।
ਹੈਂ, ਸਾਰੇ ਤੇਰੇ ਬੰਦੇ ਨੇ ਹੈਂ?
लगा ले शर्त यार, तू इदा तू तू नहीं बोलेगा।
ਚੱਲ ਕੋਈ
ਨਹੀਂ, ਪਹਿਲਾਂ ਬਾਹਰ ਚੱਲ ਤੂੰ।
गुरुद्वारा में मैं नहीं जाने वाला,
ਨਹੀਂ। ਹੋਰ ਦਾਰੂ ਪੀ ਕੇ ਤੁਸੀਂ ਇੱਥੇ ਫਿਰੀ ਜਾਂਦੇ ਗੇੜੇ ਦਿੰਦੇ।
ਦਾਰੂ ਪੀ ਕੇ ਉਰੇ ਆਏਗਾ?
ਦਾਰੂ ਪੀ ਕੇ ਆਉਣ ਦਾ ਕੀ ਫਾਇਦਾ ਉਰੇ?
मैं तो भाई इधर ही इधर ही रहता हूँ।
ਤੇਰੇ ਚੌੜੇ
ਨਹੀਂ, ਇੱਧਰ ਦਾ ਕੀ ਫਾਇਦਾ?
ਨਹੀਂ ਦਾਰੂ ਪੀ ਕੇ ਤਾਂ ਆਉਂਦਾ ਕੀ? ਦਾਰੂ ਪੀ ਕੇ ਆਉਂਦਾ ਕੀ ਮਤਲਬ ਆ?
ਦਾਰੂ ਪੀ ਕੇ ਆਉਣ ਦਾ ਕੀ ਫਾਇਦਾ ਯਾਰ?
ਤੇਰੇ ਪੈਗ ਕਿਉਂ ਲੱਗਿਆ ਆ?
ਹੈਂ, ਆਹ ਸਾਰੀ ਗੈਂਗ ਇਸ ਬੰਦੇ ਦੀ ਹੈ।
भाई हम ਪੈਗ ਲੱਗਿਆ ਉਹਦਾ ਬੰਦੇ ਦਾ ਦਾਗ ਲਿਆ ਪਛਾਣ ਕੱਢ ਕੇ।
ਉਹ ਲੈ ਕੇ ਸਾਰਿਆਂ ਨੂੰ ਦੇਖ, ਪੈਗ ਲੱਗਿਆ, ਦਾਰੂ ਪੀਤੀ ਹੋਈ ਹੈ, ਇੱਥੇ ਗੇੜੇ ਦਿੰਦਾ ਫਿਰਦਾ।
ਸਾਲਾ ਤੂੰ ਪਵਿੱਤਰ ਥਾਂ ਤੇ ਪੈਗ ਲਾ ਕੇ ਫਿਰਦਾ ਆ।
ਆਹ ਸਾਰੇ ਜਿਹੜੇ ਹੈਗੇ ਨੇ ਇੱਥੇ, ਤੁਹਾਨੂੰ ਪਤਾ ਹੀ ਹੈ ਵੀ ਇਹ ਸਾਰੇ ਪ੍ਰਵਾਸੀ ਆਏ ਹੋਏ ਨੇ ਇੱਥੇ, ਆਹ ਫਿਰਦੇ ਨੇ ਗੰਦ ਪਾਉਂਦੇ। ਕੀ ਹਾਲਾਤ ਨੇ ਹੁਣ ਇਹ ਪੰਜਾਬ ਦੇ ਆਪਾਂ ਸਮਝ ਹੀ ਸਕਦੇ ਹਾਂ। ਆਪਾਂ ਆਪਣੀ ਸਦਭਾਵਨਾ ਦੇ ਨਾਲ ਇੱਥੇ ਫੁੱਲ ਪਾ ਕੇ ਜਾਂਦੇ ਹਾਂ, ਇੱਥੇ ਆ ਕੇ ਇਹ ਗੰਦ ਪਾਉਂਦੇ ਨੇ।
ਓਏ ਹੈਲੋ,
ਜਿੰਨਾ ਵਿੱਚ ਸਮਾਨ ਸੁੱਟਦੇ ਆ ਉਹ ਚੱਕ ਕੇ ਉਹ ਕਰਦੇ ਨੇ। ਓਏ ਗਾਲ ਕੱਢਦਾ ਓਏ, ਹੈਂ?
ਗਾਲ ਕੱਢਦਾ ਤੂੰ ਗੁਰਦੁਆਰੇ ਆ ਕੇ।
ਥੋੜਾ ਤੁਸੀਂ ਕਿੱਥੇ ਹੋ ਤੁਸੀਂ? ਆਹ ਹਾਲਾਤ ਹੋ ਰਹੇ ਨੇ ਪੰਜਾਬ ਦੇ ਅੱਜ ਕੱਲ੍ਹ। ਇਹ ਜਿਹੜੀ ਵੀਡੀਓ ਸਰਕਾਰ ਤੱਕ ਜਾਣੀ ਚਾਹੀਦੀ ਹੈ ਤਾਂ ਕਿ ਕੋਈ ਇਹ ਤੇ ਗੌਰ ਕਰ ਸਕੇ। ਆਹ ਕੀਰਤਪੁਰ ਸਾਹਿਬ ਆਪਾਂ ਖੜੇ ਆ, ਆਹ ਭੈਣ ਭਰਾ ਆਉਂਦੇ ਨੇ ਆਪਦੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਫੁੱਲ ਪਾਉਣ ਵਾਸਤੇ ਤੇ ਆਹ ਬੰਦੇ ਇੱਥੇ ਗੰਦ ਪਾਉਂਦੇ ਨੇ। ਗੈਂਗ ਬਣਾ ਰੱਖੀ ਇਹਨਾਂ ਨੇ ਇੱਥੇ ਪਵਿੱਤਰ ਯਾਤਰਾ ਕਰ, ਦਾਰੂ ਪੀ ਕੇ ਇੱਥੇ ਗੰਦ ਪਾਉਂਦੇ ਨੇ।
ਠੀਕ ਹੈ ਗੁਰੂ ਜੀ।
ਹੈਂ, ਆਹ ਕਿੰਨੇ ਕਿੰਨੇ ਨੇ ਇਹ? ਘੱਟੋ ਘੱਟ ਨਹੀਂ ਨਹੀਂ ਕਰਦੇ 100 ਬੰਦਾ ਹੋਊ ਇੱਥੇ। ਤੇ ਇਧਰਲੇ ਪਾਸੇ ਦਿਖਾਇਆ ਤੁਹਾਨੂੰ, ਉਧਰਲੇ ਪਾਸੇ ਬਹੁਤ ਫਿਰਦੇ ਨੇ ਇਹ।
ਸਾਰਿਆਂ ਦੇ ਪੇਗ ਲੱਗੇ ਹੋਏ ਨੇ।
ਹਾਂ, ਸਭ ਦੀ ਦਾਰੂ ਪੀਤੀ ਹੋਈ ਆ ਸਾਰੇ ਇੱਥੇ। ਹੈਂ?
ਆ ਜਾ ਇੱਧਰ ਆ ਕੇ ਬੋਲ ਫਿਰ।
ਸਾਰਾ ਦਾਰੂ ਪਿਆ ਉਰੇ ਆ।
ਇੱਧਰ ਆ ਫਿਰ, ਉਰੇ ਆ। ਆ ਜਾ ਉਰੇ ਆ, ਦਾਰੂ ਪੀਤੀ ਆ।
कि कितने लोगों ने दारू पिया है?
ਆ ਜਾ, ਦਾਰੂ ਪੀਤੀ ਹੋਈ ਤੇਰੀ, ਆ ਇੱਧਰ।
हैं? कितने कितने लोगों ने पिया है? ਉਹ ਜਾਂਦੇ ਨੇ ਮੇਰੇ ਸਾਲੇ, ਹੋਣਗੇ 50 60 ਹਜ਼ਾਰ ਹਨਾ ਇਹ?
ਹੱਸ ਕੇ।
अंकल जी, बड़े बड़े पीते हैं, बड़े बड़े, बड़े बड़े।
बड़े वाले पीते हैं, छोटे नहीं पीते?
तुम तो नहीं पीते?
नहीं, हम लोग
पीना भी मत।
जो पैसा आप निकालते हो वो ये निकलवाते हैं जो आप निकालते हो? है वो
गुरुद्वारे वाला नहीं सकते हैं।
ਗੁਰਦੁਆਰੇ ਵਾਲੇ। ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ ਤੇ ਇਹ।